ਸੁਪਰੀਮ ਕੋਰਟ ਦੀਆਂ ਕਾਫੀ ਜੱਜਮੈਂਟ ਸੀਆਂ ਵੀ ਜੇ ਕੋਈ ਰੇਪ ਕੇਸਸ ਹੁੰਦਾ ਜਾਂ ਪੋਕਸੋ ਦਾ ਜੋ ਕੇਸਸ ਹੁੰਦਾ ਹੈ, ਉਹਦੇ ਵਿੱਚ ਜਿਹੜੀ ਵਿਕਟਮ ਹੁੰਦੀ ਹੈ, ਉਹਦਾ ਜਿਹੜਾ ਨਾਮ ਹੈ ਉਹ ਪਬਲਿਸ਼ ਨਹੀਂ ਕਰਨਾ ਕਿਸੇ ਵੀ ਨਿਊਜ਼ਪੇਪਰ ਦੇ ਵਿੱਚ ਜਾਂ ਕਿਸੇ ਵੀ ਬੰਦੇ ਦੇ ਦੁਆਰਾ। ਤੇ ਐਦਾਂ ਹੀ ਜਿਹੜੇ ਪੱਤਰਕਾਰ ਹੁੰਦੇ ਨੇ ਜਾਂ ਯੂਟਿਊਬਰ ਨੇ, ਉਹ ਵਿਕਟਮ ਦਾ ਨਾਮ ਪਬਲਿਸ਼ ਕਰ ਦਿੰਦੇ ਨੇ ਜਾਂ ਕੋਈ ਇੱਦਾਂ ਦੀ ਸੈਂਸਿਟਿਵ ਜਿਹੜੀ ਇਨਫੋਰਮੇਸ਼ਨ ਹੁੰਦੀ ਹੈ ਉਹ ਪਬਲਿਸ਼ ਪਬਲਿਕ ਦੇ ਵਿੱਚ ਕਰ ਦਿੰਦੇ ਨੇ। ਤੇ ਉਹਦੇ ਵਿੱਚ ਕੀ ਹੁੰਦਾ, ਜਿਹੜੀ ਪੁਲਿਸ ਹੁੰਦੀ ਹੈ ਪੱਤਰਕਾਰਾਂ ਦੇ ਯੂਟਿਊਬਰਾਂ ਦੇ ਖਿਲਾਫ ਜਿਹੜਾ ਹੈਗਾ ਪਰਚਾ ਦਰਜ ਕਰਦੀ ਹੈ ਵੀ ਇਹਨਾਂ ਨੇ ਜਿਹੜੀ ਸੈਂਸਿਟਿਵਿਟੀ ਨਿਊਜ਼ ਸੀ, ਇਨਫੋਰਮੇਸ਼ਨ ਸੀ, ਉਹ ਮੀਡੀਆ ਦੇ ਵਿੱਚ ਲੈ ਕੇ ਆਉਂਦੀ ਹੈ ਤੇ ਪਬਲਿਕ ਨੂੰ ਪਤਾ ਲੱਗਿਆ, ਇਹਦੇ ਨਾਲ ਜਿਹੜੀ ਹੈਗੀ ਕਿਸੇ ਬੰਦੇ ਦੀ ਜਿਹੜੀ ਲੱਜਤਾ ਨੂੰ ਠੇਸ ਪਹੁੰਚੀ ਹੈ। ਤੇ ਇਹਦੇ ਵਿੱਚ ਮਰਦਾ ਮਦਰਾਸ ਦੇ ਵਿੱਚ ਵੀ ਇਹ ਚੀਜ਼ ਘਟਨਾ ਵਾਪਰੀ ਤਾਂ ਮਦਰਾਸ ਹਾਈ ਕੋਰਟ ਨੇ ਇਹਦੇ ਵਿੱਚ ਗਾਈਡਲਾਈਨ ਜਾਰੀ ਕੀਤੇ ਨੇ ਵੀ ਜਿਹੜੀ ਪੁਲਿਸ ਹੈ ਉਹਨਾਂ ਬੰਦਿਆਂ ਦੇ ਖਿਲਾਫ ਭੱਜੇ ਜਾਂ ਉਹਨਾਂ ਬੰਦਿਆਂ ਦੇ ਖਿਲਾਫ ਪਰਚਾ ਦਰਜ ਕਰੇ ਜਿਨ੍ਹਾਂ ਨੇ ਸੈਂਸਿਟਿਵ, ਜਿਨ੍ਹਾਂ ਦੇ ਖਿਲਾਫ ਦੋਸ਼ ਲੱਗੇ ਨੇ ਐਦਾਂ ਦੇ ਪੋਸਕੋ ਦੇ ਸੈਂਸਿਟਿਵ ਇਨਫੋਰਮੇਸ਼ਨ ਡਿਸਕਲੋਜ਼ ਕਰਨ ਦੇ ਦੋਸ਼ ਲੱਗੇ ਨੇ, ਨਾ ਕਿ ਉਹਨਾਂ ਦੇ ਖਿਲਾਫ, ਪੱਤਰਕਾਰਾਂ ਜਾਂ ਯੂਟਿਊਬਰਾਂ ਦੇ ਖਿਲਾਫ। ਇਹਦੇ ਵਿੱਚ ਮੇਨਲੀ ਗੱਲ ਕੀ ਹੈ, ਜਿਹੜਾ ਨਜਾਇਜ਼ ਪੱਤਰਕਾਰਾਂ ਦੇ ਉੱਪਰ ਜਾਂ ਯੂਟਿਊਬਰਾਂ ਦੇ ਉੱਪਰ ਪਰਚੇ ਦਰਜ ਹੋ ਜਾਂਦੇ ਨੇ, ਉਹਨਾਂ ਦੇ ਰਿਲੇਟਡ ਇੱਕ ਇਹ ਜੱਜਮੈਂਟਸ ਹੈ, ਉਹਨਾਂ ਦੇ ਲਈ ਇੱਕ ਜੱਜਮੈਂਟਸ ਹੈ ਵੀ ਪੁਲਿਸ ਉਹਨਾਂ ਦੇ ਪਿੱਛੇ ਭੱਜੇ ਜਿਹੜੇ ਦੋਸ਼ੀ ਨੇ, ਜੋ ਡਿਸਕਲੋਜ਼ ਕਰਦੇ ਨੇ ਕੋਈ sensitive information regarding the sexual assault cases ਦੇ ਰਿਲੇਟਡ, ਨਾ ਕਿ ਕਿਸੇ ਪੱਤਰਕਾਰ ਜਾਂ ਯੂਟਿਊਬਰ ਦੇ ਵਿੱਚ। Thank you.